ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ, ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਹੈ, ਕਿਉਂਕਿ ਬਹੁਤ ਤਗੜਾ ਸਿਸਟਮ ਪੰਜਾਬ ਵੱਲ ਐਂਟਰੀ ਕਰ ਰਿਹਾ, ਕੂਚ ਕਰ ਰਿਹਾ ਜੀ, ਜਿਹਦੇ ਬਾਰੇ ਜਾਣਕਾਰੀ ਅਸੀਂ ਸਾਂਝੀ ਕਰਨ ਜਾ ਰਹੇ ਹਾਂ ਕਿ ਇਸ ਸਿਸਟਮ ਦੇ ਨਾਲ ਕਿਹੜੇ ਜ਼ਿਲ੍ਹੇ ਦੇ ਉੱਪਰ ਅਸਰ ਪਵੇਗਾ, ਕੀ ਹਾਲਾਤ ਨੇ, ਕਿਆ ਮੀਂਹ ਹੋਵੇਗਾ, ਅਗਰ ਮੀਂਹ ਹੋਵੇਗਾ ਕਿਆ ਭਾਰੀ ਮੀਂਹ ਹੈ, ਕਿਹੜੇ ਜ਼ਿਲ੍ਹਿਆਂ ਨੂੰ ਚਿੰਤਾ ਦੀ ਗੱਲ ਹੈ, ਕਿਹੜੇ ਜ਼ਿਲ੍ਹਿਆਂ ਵਿੱਚ ਨਾ ਉਮੀਦ ਹੈ, ਸਾਰੀ ਜਾਣਕਾਰੀ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਸਭ ਤੋਂ ਪਹਿਲਾਂ, ਫਿਰ ਆਪਾਂ ਡਿਸਕਸ ਕਰਾਂਗੇ ਜੀ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਇੱਕ ਸਿਸਟਮ ਜਿਹੜਾ ਸਭ ਤੋਂ ਭਾਰੀ ਹੈ ਜੀ, ਉਹ ਤੁਸੀਂ ਦੇਖ ਰਹੇ ਹੋ ਪੱਛਮੀ ਸਿਸਟਮ ਪਾਕਿਸਤਾਨ ਦੇ ਵੱਲੋਂ ਪੰਜਾਬ ਵੱਲ ਕੂਚ ਕਰ ਰਿਹਾ, ਜੋ ਲਗਾਤਾਰ ਆਪਣਾ ਦਾਇਰਾ ਵਧਾ ਰਿਹਾ। ਅੱਧੇ ਪੌਣੇ ਘੰਟੇ ਪਹਿਲਾਂ ਤੋਂ ਅਗਰ ਹੁਣ ਡਿਸਕਸ ਕੀਤਾ ਜਾਵੇ ਤਾਂ ਇਸ ਦਾ ਦਾਇਰਾ ਲਗਭਗ ਪੱਚੀ ਤੋਂ ਪੰਜਾਹ ਪਰਸੈਂਟ ਵੱਧ ਚੁੱਕਿਆ ਜੀ। ਕਾਫੀ ਬੜਾ ਇਸ ਨੇ ਆਪਣਾ ਦਾਇਰਾ ਕਰ ਲਿਆ ਤੇ ਉਮੀਦ ਹੈ ਕਿ ਇਹ ਲਗਭਗ ਪੰਜਾਬ ਵੱਲ ਕੂਚ ਕਰੇਗਾ। ਤੇ ਦੂਜਾ ਸਿਸਟਮ ਜਿਹੜਾ ਇਹ ਹਰਿਆਣੇ ਵੱਲੋਂ ਆ ਰਿਹਾ ਜੀ, ਇਹ ਸਿਸਟਮ ਵੀ ਪੰਜਾਬ ਦੇ ਬਹੁਤੇ ਜ਼ਿਲ੍ਹਿਆਂ ਨੂੰ ਕਵਰ ਕਰੇਗਾ। ਸਾਰੀ ਜਾਣਕਾਰੀ ਦੇਣ ਤੋਂ ਪਹਿਲਾਂ ਰਿਕੁਐਸਟ ਹੈ ਜੀ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰ ਦਿਓ। ਅਗਰ ਤੁਸੀਂ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਠੀਕ ਹੈ ਜੀ। ਸਬਸਕ੍ਰਾਈਬ ਦੇ ਨਾਲ ਬੈਲ ਆਈਕਨ ਵੀ ਪ੍ਰੈਸ ਕਰੋ ਤਾਂ ਕਿ ਜਦੋਂ ਵੀ ਮੌਸਮ ਦੀ ਕੋਈ ਵੀ ਅਪਡੇਟ ਆਵੇ, ਉਹਦੀ ਵੀਡੀਓ ਆਵੇ, ਸਭ ਤੋਂ ਪਹਿਲਾਂ ਤੁਹਾਨੂੰ ਉਹਦੀ ਨੋਟੀਫਿਕੇਸ਼ਨ ਆ ਜਾਵੇ, ਤੁਸੀਂ ਵੀਡੀਓ ਉਸੇ ਟਾਈਮ ਦੇਖ ਲਓ। ਹੁਣ ਗੱਲ ਕਰਦੇ ਸਭ ਤੋਂ ਪਹਿਲਾਂ ਜੋ ਪੱਛਮੀ ਸਿਸਟਮ ਇਹ ਵਾਲਾ ਪਾਕਿਸਤਾਨ ਵੱਲੋਂ ਆ ਰਿਹਾ ਜੀ, ਇਹ ਸਿਸਟਮ ਲਗਭਗ ਗਿਆਰਾਂ ਤੋਂ ਬਾਰਾਂ ਵਜੇ ਤੱਕ ਐਂਟਰ ਕਰ ਹੋ ਜਾਵੇਗਾ ਜਾਂ ਮੈਕਸਿਮਮ ਇੱਕ ਵਜੇ ਤੱਕ ਇਸ ਦੀ ਐਂਟਰੀ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ ਤੋਂ ਹੁੰਦੀ ਹੋਈ ਪਠਾਨਕੋਟ ਤੱਕ ਪਹੁੰਚੇਗੀ। ਫਿਰ ਕਪੂਰਥਲੇ, ਜਲੰਧਰ ਨੂੰ ਵੀ ਆਪਣੇ ਸਿਸਟਮ ਅੰਦਰ ਲੈਂਦਾ ਹੋਇਆ ਦਿਖਾਈ ਦੇ ਰਿਹਾ ਜੀ, ਦਾਇਰਾ ਵਧਾਉਂਦਾ ਹੋਇਆ ਦਿਖਾਈ ਦੇ ਰਿਹਾ। ਤੇ ਨਾਲ ਦੀ ਨਾਲ ਅਗਰ ਗੱਲ ਕਰੀਏ ਤਾਂ ਇਹ ਸਿਸਟਮ ਕਿਤੇ ਨਾ ਕਿਤੇ ਸਾਨੂੰ ਹੌਲੀ ਹੌਲੀ ਫਾਜ਼ਿਲਕਾ, ਫਿਰੋਜ਼ਪੁਰ, ਮੁਕਤਸਰ, ਤਰਨਤਾਰਨ ਤੋਂ ਹੁੰਦਾ ਹੋਇਆ ਅੱਗੇ ਵੱਧਦਾ ਹੋਇਆ ਦਿਖਾਈ ਦੇਵੇਗਾ, ਜਿਸ ਦੇ ਨਾਲ ਥੋੜ੍ਹਾ ਬਹੁਤਾ ਸਾਨੂੰ ਮੋਗਾ, ਲੁਧਿਆਣੇ ਤੱਕ ਇਸ ਦੀ ਮਾਰ ਇੱਕ ਤੋਂ ਦੋ ਵਜੇ ਤੱਕ ਪੈਂਦੀ ਦਿਖਾਈ ਦੇ ਰਹੀ ਹੈ। ਬਾਕੀ ਅਗਰ ਗੱਲ ਕੀਤੀ ਜਾਵੇ ਤਾਂ ਇਹ ਲਗਭਗ ਸੱਤਰ ਤੋਂ ਅੱਸੀ ਪਰਸੈਂਟ ਪੰਜਾਬ ਨੂੰ ਕਵਰ ਕਰਦਾ ਹੋਇਆ ਦਿਖਾਈ ਦੇ ਰਿਹਾ ਇਹ, ਜਿਸ ਦਾ ਅਸਰ ਸਾਨੂੰ ਦੇਖਣ ਨੂੰ ਮਿਲੇਗਾ ਕਿ ਭਾਰੀ ਮੀਂਹ ਦੇ ਨਾਲ ਗਰਜ ਚਮਕ ਤੇ ਤੇਜ਼ ਹਨੇਰੀ ਵੀ ਤੀਹ ਤੋਂ ਲੈ ਕੇ ਸੱਠ ਕਿਲੋਮੀਟਰ ਪ੍ਰਤੀ ਘੰਟੇ ਦੀ ਹਵਾ ਨਾਲ ਪੰਜਾਬ ਵਿੱਚ ਚੱਲ ਸਕਦੀ ਹੈ। ਤੇ ਬਾਕੀ ਕਰੀਏ ਗੱਲ ਦੂਜੇ ਸਿਸਟਮ ਦੀ, ਜਿਹੜਾ ਇਹ ਹਰਿਆਣੇ ਵੱਲੋਂ ਆ ਰਿਹਾ ਜੀ। ਇਹ ਸਿਸਟਮ ਅਗਰ ਫਿਲਹਾਲ ਦੇਖਿਆ ਜਾਵੇ ਤਾਂ ਮੋਹਾਲੀ ਦੇ ਉੱਪਰ ਇਸ ਦਾ ਸਿਸਟਮ ਪੂਰਾ ਬਣ ਚੁੱਕਿਆ ਜੀ, ਇਹ ਜਿਹੜਾ ਕਿ ਬਨੂੜ ਤੋਂ ਮੋਹਾਲੀ ਦਾ ਏਰੀਆ ਜੀ। ਫਿਰ ਬਨੂੜ ਤੋਂ ਅਗਰ ਚੱਲ ਜਾਈਏ ਪਟਿਆਲੇ ਵਾਲੀ ਬੈਲਟ, ਉਹਦੇ ਵਿੱਚ ਵੀ ਇਸ ਦਾ ਅਸਰ ਦੇਖਣ ਨੂੰ ਮਿਲ ਰਿਹਾ। ਥੋੜ੍ਹਾ ਬਹੁਤਾ ਇਸ ਦਾ ਅਸਰ ਸਾਨੂੰ ਫਤਿਹਗੜ੍ਹ ਸਾਹਿਬ ਦੇ ਨੇੜੇ ਤੇੜੇ ਦੇ ਇਲਾਕੇ ਵਿੱਚ ਵੀ ਥੋੜ੍ਹੇ ਦੇਰ ਤੱਕ ਬਣਦਾ ਹੋਇਆ ਦਿਖਾਈ ਦੇਵੇਗਾ। ਸੰਗਰੂਰ ਤੋਂ ਅੱਗੇ ਜਿਹੜੀ ਬੈਲਟ ਅਗਰ ਗੱਲ ਕੀਤੀ ਜਾਵੇ ਤਾਂ ਆਪਾਂ ਲੁਧਿਆਣੇ ਤੱਕ, ਉਹਦੇ ਵੱਲ ਇਸ ਦਾ ਅਸਰ ਹੋਣਾ ਸ਼ੁਰੂ ਹੋ ਚੁੱਕਿਆ ਜੀ। ਮਲੇਰਕੋਟਲੇ ਵੱਲ ਵੀ ਇਸ ਦਾ ਅਸਰ ਆਉਂਦੇ ਘੰਟੇ ਤੱਕ ਦੇਖਣ ਨੂੰ ਮਿਲ ਸਕਦਾ। ਹੌਲੀ ਹੌਲੀ ਅੱਗੇ ਵਧੇਗਾ ਤਾਂ ਰੂਪਨਗਰ ਦੀ ਹੱਦ ਤੱਕ ਇਹ ਪਹੁੰਚਦਾ ਹੋਇਆ ਦਿਖਾਈ ਦੇ ਰਿਹਾ। ਬਾਕੀ ਇਹ ਜਿਹੜੇ ਸਿਸਟਮ ਨੇ ਸਮੇਂ-ਸਮੇਂ ਸਿਰ ਬਦਲਦੇ ਰਹਿੰਦੇ ਨੇ, ਬਾਕੀ ਅਪਡੇਟ ਜੋ ਵੀ ਨਵੀਂ ਆਵੇਗੀ ਤਾਂ ਉਹ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰਾਂਗੇ। ਫਿਲਹਾਲ ਉਮੀਦ ਇਹੀ ਹੈ ਕਿ ਭਾਰੀ ਮੀਂਹ ਪੰਜਾਬ ਦੇ ਵਿੱਚ ਹੋਣ ਦੇ ਚਾਂਸ ਬਣ ਰਹੇ ਨੇ। ਅਗਰ ਕੋਈ ਜਾਣਕਾਰੀ ਇਸ ਤੋਂ ਇਲਾਵਾ ਨਵੀਂ ਆਉਂਦੀ ਹੈ ਤਾਂ ਉਹ ਤੁਹਾਡੇ ਤੱਕ ਸਾਂਝੀ ਕਰਾਂਗੇ। ਬਣੇ ਰਹੋ ਚੈਨਲ ਦੇ ਉੱਪਰ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।